ਫੌਜ ਦੀ ਸੀ ਨਾ। ਹਨਾ? ਲਓ ਜੀ ਮੱਲੀ ਸਾਹਿਬ ਖਾ ਰਹੇ ਨੇ ਜਾਂਦੇ ਜਾਂਦੇ ਕੁਰਕੁਰੇ।
ਆ ਵੀ ਯਾਰ ਜਿਮ ਬੜੀ ਵਧੀਆ ਬਣੀ।
ਲਾ ਲਓ ਫਿਰ। ਤੁਹਾਡੀ ਜਿਮ ਝੋਨੇ 'ਚ ਲੱਗ ਜਾਣੀ ਹੈ ਤੁਹਾਨੂੰ ਕੀ ਲੋੜ ਹੈ।
ਪੱਠਿਆਂ 'ਚ ਲੱਗ ਜਾਂਦੀ ਸਾਡੀ ਜਿਮ। ਜੋ ਸਵੇਰੇ ਧਾਰਾ ਕੱਢੀ ਦੀ ਆ ਸਾਡੀ ਆ ਐਕਸਰਸਾਈਜ਼ ਬੜੀ ਹੁੰਦੀ ਕੋਲ
ਲਓ ਜੀ। ਇਹਦੇ ਨਾਲ ਦੀ ਰੀਸ ਕੋਈ ਨਹੀਂ ਨਾ।
ਡੇਢ ਘੰਟੇ ਗੁੱਟ ਇਦਾਂ ਹੀ ਕਰਦੇ ਰਹਿੰਦੇ ਵਾਹ
ਹੂੰ।
ਆ ਚੀਜ਼ ਦੀ ਬੜੀ ਐਕਸਰਸਾਈਜ਼ ਆਪਾਂ ਬਰਗਰ ਬਰਗਰ ਖਾਈਏ ਖਲੋ ਕੇ ਕਿਤੇ। ਹਲੋ ਜਾ ਮੈਂ ਖਿਲਾਰਦਾ
ਇੱਥੇ ਤਾਂ ਕੋਈ ਬਰਗਰ ਆਉਣਾ ਨਹੀਂ ਸਵਾਦ ਦੀ ਕੋਈ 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 ਰੈਸਟੋਰੈਂਟ ਕੁਛ।
ਮਿਲ ਕੇ ਖਾਏ।
ਰਬਾਬ ਖਿਲਰੀ ਪੁੱਲਰੀ ਹੋਈ। ਸਕੂਲੋਂ ਕੁੱਟ ਕੇ ਭੇਜਿਆ ਤੈਨੂੰ ਸਕੂਲ ਚ? ਚੰਗਿਆ ਤੈਨੂੰ ਕੁੱਟਿਆ ਲੱਗਦਾ ਨਾ। ਹੂੰ। ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰੇ ਜਾਣੇ ਹੋਵੋਗੇ ਵਧੀਆ ਸਵਾਗਤ ਕਰਦੇ ਆ ਤੁਹਾਡਾ ਇੱਕ ਨਵੇਂ ਤੇ ਵਧੀਆ ਜਿਹੇ ਵਲੌਗ ਦੇ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਬੜੇ ਦਿਨਾਂ ਬਾਅਦ ਅੱਜ ਜਿਹੜਾ ਵਲੌਗ ਸ਼ੂਟ ਇੱਥੇ ਕੀਤਾ ਨਾਨਕੇ ਆ ਗਏ। ਤੁਹਾਨੂੰ ਸਾਰੀ ਫੈਮਿਲੀ ਨਾਲ ਮਿਲਾਉਂਦੇ ਆ ਵਿਖਾਉਂਦੇ ਆ ਤੁਹਾਨੂੰ। ਅੱਜ ਆਪਾਂ ਇੱਥੇ ਕੀ ਕਰਦੇ ਆ ਤੇ ਬਾਕੀ ਗੱਲਾਂ ਬਾਤਾਂ ਬਾਅਦ ਚ ਕਰਾਂਗੇ ਵਲੌਗ ਸਟਾਰਟ ਕਰੀਏ। ਓ ਹੈਲੋ ਕੀ ਡਿਆ ਕਰਨ?
ਆ ਚੋਰ ਚੋਰ ਫੜ ਲਿਆ ਸੀ।
ਹਾਂ ਬੜਾ ਨਹੀਂ ਮਾਈ
ਚੋਰ ਫੜ ਲਿਆ ਆ। ਲਿਆ ਦੇਣਾ ਜਿਮ ਲਾਈ ਇੱਕ ਲਿਆ।
ਉਹ ਭਰਾ ਚਲੋ ਇਹ ਸਾਡੇ ਚ ਨੇ ਮਾਰ ਮੂਰ ਛੱਡਣ।
ਤੂੰ ਲੈ ਕੇ ਚੁੱਕ ਕੇ
ਗੋਪੀ ਇੱਧਰ ਹੋਇਆ।
ਆ ਛੋਟੇ ਬੇਬੀ ਅਸੀਂ ਚੁੱਕੇ ਪਹਿਲੀ ਵਾਰੀ ਖਲੋ ਜਾ ਮੈਂ ਸੱਚ
ਵੇ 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 ਜੋੜੀ ਵੇ ਜਾਂਦੀ ਜੋੜੀ।
ਆਹ
ਆਹ ਚੈੱਕ ਕਰੋ।
ਹੁਣ ਸਹੀ ਆ।
ਇੱਧਰ ਹੋ ਜਾ ਹਾਂ। ਇਹਦਾ ਦਿਮਾਗ ਹਿੱਲ ਗਿਆ ਜੀ।
ਚਾਰੀਆਂ ਨਹੀਂ ਆ ਹੋਰ
ਹਿੱਲ ਗਿਆ ਵਾ? ਨੁਕਸ ਪਿਆ ਦਿਮਾਗ 'ਚ?
ਚੱਲ।
ਚਲੋ ਜੀ ਚੱਲੀਏ।
ਠੀਕ ਮੇਰੀ ਗੱਲ ਇਹ ਨਹੀਂ ਇਹਦੀ ਦੱਸ ਮੈਨੂੰ ਨਹੀਂ ਨਹੀਂ ਦੱਸ ਕਿੰਨੇ ਗੇਅਰ ਗੱਡੀ ਗੱਡੀ ਦੇ ਕਿੰਨੇ ਚਲਾਇਆ ਕਿ ਨਹੀਂ
ਕੋਈ ਹਾਲ ਨਹੀਂ। ਜਨਤਾ ਦਾ ਕੋਈ ਹਾਲ ਨਹੀਂ ਹਿਸਾਬ ਲਾਇਆ।
ਆ ਕਿਹੜੀ ਜਾਚ ਸਿਖਾਉਣ ਡਿਆ ਇਹ ਕਿਹੜੀ ਜਾਂਚ ਮੈਨੂੰ
ਮੈਂ ਸੋਹਣਾ ਕੋਈ ਗਾੜੀ ਆ ਜੇ
ਲੈ ਉਹ ਆਂਦਾ ਗੇਰ ਕਿੱਥੋਂ ਪਾਉਣਾ ਏ?
ਗੇਅਰ ਤੇ ਉਹ ਪਿੱਛੇ ਤੂੜੀ ਵਾਲੇ ਬਰਾਂਡੇ 'ਚ ਰੱਖਿਆ।
ਉਹ ਆਂਦਾ ਗੋਪੀਆ ਦਾ ਖਾਧੀਆਂ ਖਰਾਕਾਂ ਕੰਮ ਆਉਣੀਆਂ।
ਹੈਪੀ ਲੱਖਾ ਲੱਖਾ ਬੁੜ ਵਾਲੀ ਇੱਕ ਨਾ ਗੱਡੀ ਲੈ ਗਿਆ ਵਰਨਾ ਤੁਹਾਨੂੰ ਪਤਾ ਉਹਦਾ ਉਹ ਗੇਅਰ ਜਿਹੜਾ ਵਾ
ਹੈਂ?
ਬੈਕ ਕਰਨੀ ਨਾ ਆਈ ਉਹਨੂੰ ਅੱਜ ਮੇਰੇ ਲੜਕੇ ਨੇ ਮੋਟਰਸਾਈਕਲ ਇਧਰ ਕਰੋ ਵੀਡੀਓ
ਤਾਂ ਚੁੱਕ ਕੇ ਪੈਂਦਾ। ਉਹ ਲੱਖੇ ਲੱਖੇ ਨੂੰ ਹੈ ਵੀਰ ਲੱਖੇ ਨੂੰ ਗੱਡੀ ਬਾਹਰ ਕੱਢ ਕੇ ਦੇਤੀ।
ਹੁਣ ਇੱਕ ਜਣਾ ਗੱਲ ਦੱਸ ਲਓ।
ਲੱਖੇ ਨੂੰ ਗੱਡੀ ਬਾਹਰ ਕੱਢ ਕੇ ਦੇਤੀ ਉਹਨੇ ਸਿੱਧੀ ਚਲਾਈ। ਤੇ ਘਰ ਦੇ ਉੱਤੋਂ ਦੀ ਜਾ ਕੇ ਤੇ ਏਦਾਂ ਖਿਲਾਰ ਕੇ ਤੇ ਉੱਥੋਂ ਸਿੱਧੀ ਲੈ ਕੇ ਤੁਰ ਪਿਆ। ਬਟਾਲੇ ਨੀ ਬੱਲੇ ਬੱਲੇ ਪੈਲਸ। ਉੱਥੇ ਜਾ ਕੇ ਅਗਲਾ ਪਾਸਾ ਲਾਤਾ ਕੰਧ ਨੂੰ। ਜਦੋਂ ਲੱਗਾ ਤੁਰਨ ਉਹ ਗੇਅਰ ਪਾਵੇ ਤੇ ਉਹ ਗਾਂਹ ਨੂੰ ਤੁਰੇ ਗੇਅਰ ਪਾਵੇ ਗਾਂਹ ਨੂੰ ਤੁਰੇ। ਤੇ ਮੈਨੂੰ ਫੋਨ ਕੀਤਾ ਆਂਦਾ ਯਾਰ ਬੈਕ ਗੇਅਰ ਨਹੀਂ ਪੈਣ ਡਿਆ। ਮੈਂ ਕਿਹਾ, ਮਾਮਾ ਸਵੇਰੇ ਚੇਤਾ ਨਹੀਂ ਕਰਾਇਆ ਉਹ ਤੇ ਸੁੱਕਣੇ ਪਾਇਆ।
ਨਹੀਂ ਇਹਦਾ ਪੈਚੋ ਬੈਰ ਗੇਅਰ ਕਿੱਥੇ
ਉਹਦਾ ਐਂ ਕਰਕੇ ਅਗਲੇ ਬੰਨੇ ਐਂ ਕਰਕੇ ਉਹ ਕੁੰਡੀ ਦੱਬ ਕੇ ਪੈਂਦਾ ਨਾ ਗੇਅਰ ਤੇ ਫੇਰ ਪੈਂਦਾ।
ਥੋੜਾ ਪੁੱਟ ਕੇ ਤਾਂ ਨੂੰ।
ਆਹੋ ਤਾਂ ਨੂੰ ਪੁੱਟ ਕੇ ਪੈਂਦਾ। ਤੇ ਉਹ ਆਂਦਾ ਆਂਦਾ ਭਰਾਵਾ ਵੀ ਪੈਣ ਡਿਆ। ਮੈਂ ਭਰਾਵਾ ਆਵੇ ਅਗਲੇ ਬੰਨੇ ਲੱਗਾ ਮੁੱਠ ਦੇ ਨਾਲ। ਇਹਨੂੰ ਮੈਂ ਤਾਂ ਦੱਬ ਉਂਗਲ ਨਾਲ ਫੇਰ ਪੈਣਾ। ਉਹ ਭਰਾਵਾ ਪਹਿਲਾਂ ਕਿਉਂ ਨਹੀਂ ਦੱਸਿਆ ਕਹਿੰਦਾ ਇਹ ਮੈਂ ਤੇ ਕਹਿੰਦਾ ਕਿਹਨੂੰ।
ਇਹਦਾ ਮਾਸੜ ਤੋਂ ਹੀ ਸ਼ੁਰੂ ਹੁੰਦਾ ਵਾ। ਹੋਰ ਕਿਸੇ ਤੋਂ ਨੀ ਇਹਦੀ ਸ਼ੁਰੂਆਤ ਹੋਣੀ।
ਮਾਸੜ ਤੇ ਮਾਸੜ ਤੇ ਆਇਆ ਜਿੱਦਾਂ ਰੁੱਸਿਆ ਹੁੰਦਾ।
ਨਹੀਂ ਨਹੀਂ ਮਾਸੜ ਕੇ ਰੁੱਸਿਆ ਜਾਂਦਾ ਹੈ ਮੇਰਾ ਫੋਨ ਟੁੱਟਾ ਵਾ।
ਰੁੱਸਣਾ ਕਿਹੜੇ ਵਿਚਾਰੇ ਦਾ ਫੋਨ ਟੁੱਟ ਗਿਆ।
ਚੱਲ
ਨਵਾਂ ਲੈਣਾ।
ਇਹ ਸਭ ਦੇ ਨਵਾਜ਼ ਹੈ ਨਾ ਹੈ ਨਾ।
ਕੱਲ ਬਣਾਇਆ 2000 ਰੁਪਇਆ ਵੀ ਲਾਇਆ। ਆਂਦਾ ਨਹੀਂ ਮੈਂ ਕਿਹਾ ਚੱਲਣ ਨਹੀਂ ਡਿਆ। ਆਂਦਾ ਭਾਜੀ ਲੈ ਜਾਓ ਮਹੀਨਾ ਚਲਾਓ। ਮੈਂ ਕਿਹਾ ਮਹੀਨੇ ਬਾਅਦ ਫੇਰ ਮਾਮਾ ਪੈਸੇ ਮੰਗੇਗਾ।
ਨਵਾਂ ਲੈ ਲਓ।
ਨਵਾਂ ਲੈਨੇ ਹੁਣ ਕਿਹੜਾ ਲਈਏ
ਤੁਹਾਡੇ ਕੋਲ ਕਿਹੜੇ ਪੈਸੇ ਘੱਟ ਆ?
ਲੈ ਲੈ ਤੂੰ।
ਨਹੀਂ ਬੜੀ ਮਾਲਕ ਦੀ ਕਿਰਪਾ ਵਾ।
ਲੈ ਲੈਣਾ ਮੈਨੂੰ ਵੇਖੀ ਹੁਣ
ਨਾ ਤੇ ਫਿਰ ਲਓ।
ਹਾਂ ਕਿਹੜਾ
ਗੱਡੀ।
ਆਏ ਕਿਹੜੀਆਂ ਬੱਕਰੀਆਂ ਵੇਚੀਆਂ?
ਲਾ ਦੇਣਾ ਤੁਹਾਨੂੰ ਵੇਚਣ।
ਨਹੀਂ ਆਏ ਕਿਹੜਾ ਬੱਕਰੀਆਂ ਵੇਚੀਆਂ? ਨਾ ਇਹ ਕੁਕੜੀ ਰੱਖੀ ਨਾ ਮੁਰਗੀ ਰੱਖੀ।
ਪੈਲੀ ਹੁੰਦੀ ਤੁਸੀਂ ਤਾਂ ਹੋਰ ਲੈ ਕਿਤੇ ਰੋਡ ਦੇ ਉੱਤੇ ਤੁਸੀਂ ਘੱਟ ਤੇ ਨਹੀਂ ਕਰਨੀ।
ਨਹੀਂ ਨਹੀਂ ਪੈਲੀ ਸਾਡੀ ਦੂਰ ਹੈ ਨਾ
ਆ ਵੇਖੋ ਰੋਡ ਤੇ।
ਆਹੋ।
ਲਾਗੇ ਹੁੰਦੀ ਫੇਰ ਤੇ ਹੁਣ ਨੂੰ ਕਾਰੋਬਾਰ
ਆ ਬੂਹੇ ਤੇ ਆ ਰੋਡ ਨਹੀਂ
ਇੱਥੇ ਇ- ਇੱਥੇ ਪਾਓ ਆ।
ਰਾਜੇ ਲਾਗੇ ਬੈਂਗਣ ਖਾਨਾ ਕਰ ਦਿੰਦੇ ਆ।
ਇਹ ਸੋਚ ਘਟੀਆ ਏ ਸੋਚ ਚੰਗੀ ਹੋਵੇ ਨਾ।
ਨਹੀਂ ਉਹ ਵੀ ਮੇਰੇ ਨਾਲ ਕੰਮ ਆ ਜਾਂਦੀ ਹੁੰਦੀ ਕਿ ਨਹੀਂ?
ਜਤਰਾ ਵੀਰ ਬਾਪੂ ਇੱਕ ਵਾਰੀ ਆਂਦਾ ਗਲੇ ਪੈ ਗਏ ਬਾਹਰ ਉੱਠ ਕੇ ਵੇਖ। ਆਂਦਾ ਬੱਕਰੀ ਬੈਂਗਣਾ ਕੰਢੀ ਗਲੇ।
ਜਾਨ ਦੇ ਵਿੱਚ ਹੀ ਉਹਦਾ ਮੂੰਹ ਲਈ ਆਉਂਦੀ ਆ
ਆ ਮੋਟਰ ਟਾਕੋ ਸੁੱਤਾ ਬਾਹਰ ਗਲੇ ਪੈ ਗਏ।
ਸਾਡੀ ਸਾਡੀ ਨਾਨੀ ਨੇ ਵੇਲੇ ਰੱਖੀਆਂ ਹੁੰਦੀਆਂ ਇਹ।
ਆਹੋ ਰੱਖੀਆਂ ਹੁੰਦੀਆਂ ਸੀ।
ਰੱਖੀਆਂ ਹੁੰਦੀਆਂ ਇਹ ਬੱਕਰੀਆਂ।
ਗਾਲ ਤੇ ਕਹਿੰਦਾ ਗਲੇ ਪੈਣ ਦੇ ਬਾਹਰ ਮੋਟਰ ਟਕੋ। ਆਂਦਾ ਬੱਕਰੀ ਮੈਂਗਣਾ ਕੰਢੀ ਉਹ।
ਉਹਦਾ ਇਹ ਆ ਵੀ ਆ ਖੁੱਲਾ ਥਾਂ ਖੁੱਲਾ ਹੀ ਹੁੰਦਾ ਵਾ। ਅਸੀਂ ਉੱਥੇ ਐਵੇਂ ਨਾ ਜਿਹੜਾ ਉਹ ਕੈਦ ਜੀ ਲੱਗਦੀ ਸਾਨੂੰ।
ਜੇਲ੍ਹ ਜੀ ਹਨਾ।
ਹਾਂ
ਕਿਸੇ ਵੇਲੇ ਦੰ- ਘੁੱਟਦਾ ਜੰਮ ਜਾ। ਆ ਮੈਨੂੰ ਆਖਣ ਨਾ ਅੰਦਰ ਵੜ ਜਾ ਕੇ ਮੈਨੂੰ ਤਾਂ ਨਹੀਂ ਚੰਗਾ ਲੱਗਦਾ। ਮੈਂ ਤਾਂ ਇੱਥੇ ਖੁਸ਼ ਰਹਿੰਦੀ।
ਕਿਹਦੇ ਸ਼ਹਿਰ 'ਚ ਸੁੱਖ ਬੜੇ ਆ ਤੇ ਫਿਰ ਉੱਥੇ।
ਆਹੋ।
ਹੂੰ।
ਪਤਾ ਗੱਲ ਕੀ ਹੈ ਵੀ ਸੁੱਖ ਤੇ ਹੈਗੇ ਪਰ ਇੱਥੇ ਪਿੰਡ ਪਿੰਡ ਨਾਲ ਦੀ ਰੀਸ ਨਹੀਂ ਹੈ ਕੋਈ
ਨਹੀਂ ਹੁਣ ਇਸ ਤਰ੍ਹਾਂ ਦੇ ਮੌਸਮ 'ਚ ਤੇ ਵਧੀਆ ਨਜ਼ਾਰਾ ਬਾਹਰ। ਇੱਥੇ ਲੈ ਆ ਕੁਰਸੀ।
ਹੁਣ ਮਾਮਾ ਜੀ ਕਿਸੇ ਚੀਜ਼ ਨੂੰ ਹੱਥ ਲਾਇਆ ਨਾ ਤੇ ਫਿਰ ਫਿਰ ਵੇਖ ਲਿਓ ਕੀ ਬਣਦਾ।
ਹਾਂ ਭਾਜੀ ਹੋਣੀ ਠੀਕ ਠਾਕ ਆ
ਆੜੇ ਇੱਕ ਮਾਮੇ ਨੂੰ ਮਿਲੋ ਮਾਮਾ ਦਾ ਬੰਬ ਡਿੱਗਣ ਹੀ ਵਾਲਾ ਜੇ।
ਬਾ ਵਧੀਆ।
ਕੋਈ ਵੀ ਹੁਣ ਬੰਦਾ ਅੱਗੇ ਆਪਣਾ ਕਾਰੋਬਾਰ ਕੁਛ ਨਾ ਕਰੇ ਕੋਈ ਬਸ ਮਾਮਾ ਤੇ ਬੰਬ ਠੀਕ ਜਿਹੜਾ ਹੁਣ ਕਿੱਧਰ ਡਿੱਗਣਾ ਵਾ?
ਇੱਕ ਨੰਬਰ
ਆਂਦਾ ਬੱਕਰੀਆਂ ਤੇ ਬੰਬ ਬੁੰਬ।
ਟਾਰਗੇਟ ਮਾ-
ਗੱਲ ਸੱਚੀ ਹੋ ਜਾਂਦੀ ਟਾਰਗੇਟ ਕਰਦੇ ਬਾਬਾ ਬਰਾ ਇਹ ਟਾਰਗੇਟ ਸੱਚਾ ਹੀ ਨਾ ਕਰਦੇ ਪੈਣਾ।
ਇਹ ਗੱਲ ਕਾਹਦੀ ਸੱਚੀ ਹੋਣੀ ਕਮੇਟੀ 'ਚ ਇੱਕ ਵਾਰੀ ਕੱਢ ਨਹੀਂ ਸਕਿਆ ਪਰਚੀ ਵਾਲੀ। ਲੜਾਈ ਕਿੱਥੇ ਲੱਗਣੀ?
ਇਹ 78 14
ਚਾਹ ਆ ਗਈ।
ਇਹਦੇ ਆ ਕੇ ਲੜਾਈ ਕਿੱਥੋਂ ਲੱਗਣੀ ਹੈ ਪਰਚੀ ਵਾਲੀ ਕਮੇਟੀ ਨਹੀਂ ਕੱਢਣ ਡਿਆ।
ਜਿੱਥੇ ਕਿਸੇ ਨਾਲ ਜਿੱਥੇ ਕੋਈ ਆਪਣਾ ਹੋਵੇ ਤੇ ਨਾਲ ਰਲ ਕੇ ਬਣੇ ਹਨਾ।
ਸ਼ਨੀਵਾਰ ਆਖਣ ਦੇ ਹੁਣ ਮੁੜ ਕੇ ਅਸੀਂ ਡੀਕਦੇ ਰਹੇ।
ਕਿੱਥੇ ਰਹਿੰਦੇ ਜੇ ਤੁਹਾਨੂੰ ਤੇਰੀ ਭੂਆ ਆਈਆਂ ਸਿਰ ਤੇ ਬੰਦਾ ਚੜ੍ਹਦਾ।
ਮੈਂ ਤੂੰ ਕਿਹਾ ਨਹੀਂ
ਸਿਰ ਤੇ ਜ਼ਰੂਰ ਚੜਾਉਣਾ ਵਾ ਥੱਲੇ ਹੀ ਚੰਗਾ। ਸਿਰ ਤੇ ਜ਼ਰੂਰ ਚੜਾਉਣਾ
ਹੈਲੋ। ਇਹ ਮੈਂ ਕਿਹਾ ਉਹ ਆਂਦੇ ਨੰਬਰ ਦੇ ਦਿਓ ਮੈਂ ਕਰ ਲੈਂਦੇ ਗੱਲ ਫ੍ਰੀ ਹੋ ਗਏ। ਹਾਂ ਗੱਲ ਕਰੂੰਗਾ ਬਟਾਲੇ ਹੋਣਾ ਗੋਪੀ ਮੁੰਡਾ।
ਜਿੱਦਣ ਇਹਨਾਂ ਪਰਚੀ ਕੱਢਣੀ ਇਹਨਾਂ ਦੇ ਮੋਢਿਆਂ ਤੇ ਖਲੋਈ ਜਾਣਾ।
ਹਾਂ।
ਹੂੰ।
ਇਹਨਾਂ ਪਰਚੀ ਕੱਢਣੀ
ਦੋ ਸੌ ਦੇ। ਅਗਲੇ ਮੇਰੇ ਪਰਚੀ ਦੁਨੀਆ ਹੀ ਪੈਣਾ ਰਿਸ਼ਵਤ ਤੇ ਹੈ।
ਆਂਦੀ 100 ਰੁਪਇਆ ਦੋ ਪਰਚੀ ਮੈਂ 3000 ਦੇ ਦਿੱਤਾ ਵੀ ਪਰਚੀ ਕੱਢਦੀ ਹੁਣ।
ਮੈਂ ਤੈਨੂੰ ਆਖਣ ਡਿਆ ਅਸੀਂ ਦੋ ਹਜ਼ਾਰ ਹੋਰ ਦੇਣੇ ਸਾਨੂੰ ਹੁਣੇ ਦਿਓ।
ਮੇਰੀ ਗੱਲ ਸੁਣ ਤੀਨ ਆ ਗਏ ਇਹਨਾਂ ਦੇ ਹੈ ਨਾ 3000 ਤੇ ਕਹਿੰਦੇ ਕਿ 3000 ਹੈ ਨਾ ਇਹਨਾਂ ਨੂੰ ਆਪਾਂ ਦੇਣਾ ਪੈਣਾ।
ਗਲਾਸੀ ਵੀ ਲੈਣੀ
9000 9000 ਆ ਗਏ।
ਉੱਥੇ ਠੰਡੀ ਹੋ ਜਾ
ਆ ਵਾਕਈ ਗੱਲ
ਚੱਲ ਭੈਣ ਤੇ ਮਾਰਾਂ ਤੇਰੇ ਦੋ ਕੰਨਾਂ ਤੇ ਜਾ- ਲੜਾਈ ਚ ਤੇ ਦੌੜਾ ਤੈਨੂੰ ਮੈਂ ਮੋੜਿਆ ਨਹੀਂ ਰਿਵਰ ਸਟੇਸ਼ਨ ਮਾਮਾ ਬੂਝੇ ਵਾਲੇ ਲੋਕ ਲੋਕ ਕੇ ਤੇ ਜਾਨ ਬਚਾਉਂਦਾ ਆਂਦਾ ਜਵਾਨ ਦੀ ਛਾਤੀ ਵੇਖੋ ਬੰਬ ਟੱਕਣ ਵਾਲੀ
ਤਾਏ ਨੇ ਮੋੜਿਆ ਸੀ।
ਤੇ ਮਾਮਾ ਵੀ ਤੇ ਸਾਡਾ ਆ ਹੀ ਗਿਆ ਸੀ ਉਹ ਉੱਥੋਂ ਮੁੜ ਕੇ। ਚੰਗਾ।
ਤੇਰਾ ਮਾਮਾ ਵੀ ਆ ਗਿਆ ਕਿ ਨੌਕਰੀ ਲਈ।
ਇੱਕ ਮਾਮਾ ਉਹ ਬੈਠਾ ਸੀ ਉਹ ਨਹੀਂ ਗੱਲ ਹੁੰਦੀ ਕੋਈ।
ਮੁੜ ਕੇ ਥੋੜੀ ਆਇਆ ਸੀ।
ਮੁੜ ਕੇ ਨਹੀਂ
ਸਾਡੇ ਮੰਨੇ ਨੇ ਹੁਣ ਏਐਸਆਈ ਹੋਣਾ ਸੀ।
ਫੋਨ ਤੇ ਇੰਟਰ
ਮੰਨੇ ਨੇ ਏਐਸਆਈ ਹੋਣਾ ਸੀ ਉਦੋਂ 91 92 ਚ ਨਾ ਭਰਤੀ ਹੋਏ ਸੀ ਇਹ। ਤੇ ਉਦੋਂ ਉੱਥੇ ਉਹ ਹੈਗਾ ਸੀ ਆਪਣਾ ਸਿੰਘਾਂ ਦਾ ਦੌਰ। ਸਿੰਘਾਂ ਦਾ ਦੌਰ ਸੀ ਤੇ ਉੱਥੇ ਗੋਲੀ ਚੱਲ ਗਈ ਭਰਾਵਾ। ਗੋਲੀ ਚੱਲੀ ਤੇ ਇਹਨਾਂ ਸੁੱਟੀਆਂ ਰਾਈਫਲਾਂ ਤੇ ਘਰ ਨੂੰ ਆ ਗਏ। ਅੱਜ ਉਹਦੇ ਨਾਲ ਦੇ ਜਿਹੜੇ ਏਐਸਆਈ ਬਣੇ ਪੁਲਿਸ ਦੇ ਵਿੱਚ ਬਿਲਕੁਲ ਚਿੱਟੇ ਅਨਪੜ੍ਹ ਜਿਹਨਾਂ ਨੂੰ ਕਹਿੰਦੇ। ਅੰਗੂਠਾ ਟੇਕ ਸੀ ਜਿਹੜੇ ਉਹ। ਉਹ ਆਂਦੇ ਸੀ ਜਦੋਂ ਆਂਦੇ ਅੰਗੂਠਾ ਲਾਓ ਕਿਹੜਾ ਲਾਉਣਾ? ਕਈ ਖੱਬੇ ਜਿਹੜਾ ਖੱਬੇ ਦਾ ਲਾ ਦਿੰਦਾ ਉਹਨੂੰ ਕੱਢ ਦਿੰਦੇ ਜਿਹੜਾ ਸੱਜੇ ਅੰਗੂਠੇ ਦਾ ਲਾ ਦਿੰਦਾ ਉਹਨੂੰ ਰੱਖ ਲੈਂਦੇ। ਤੇ ਅੰਗੂਠਾ ਲਾ ਕੇ ਭਰਤੀ ਹੋਏ ਸੀ 91 ਦੇ ਪੁਲਿਸ ਦੇ।
ਤੂੰ ਕਿ ਕੰਨ ਚਲਾਈ ਆ?
ਪੱਕੇ ਨੰਬਰ ਨਾਲ
ਪੀਪਾ ਜਿਹੜਾ ਮਰਿਆ ਨੂੰ ਸਾਈਨ ਕਰਨੇ ਕਦੋਂ ਹੁੰਦੇ ਸੀ?
ਸਿੱਧੂ ਮੂਸੇ ਵਾਲੇ ਦੇ। ਆ ਸੈਨ ਥੋੜੇ
ਸਿੱਧੂ ਮੂਸੇ ਵਾਲੇ ਦੇ ਆਂਦਾ ਮੇਰੇ ਗਾਣੇ ਚੱਲਣ ਦੇ ਉਹ ਘਰ ਚ
ਤੇਰੇ ਸਾਈਨ ਵੇਖੇ ਸੀ ਕਦੀ? ਜਿਸ ਤਰ੍ਹਾਂ ਤੇਰਾ ਕਾਢਾ ਭਿਉਂ ਕੇ ਛੱਡਿਆ ਹੁੰਦਾ ਸੀ ਨਾ।
ਸੈਨ ਕਰ ਲੈ
ਦੱਦਾ ਦੱਦਾ ਐ ਨੂੰ ਪੀਪੇ ਦਾ।
ਅੱਛਾ।
ਪੱਪਾ ਪਤਾ ਨੀ ਕੀ ਨੂੰ। ਗਾੜੀ ਬਿਹਾਰੀ ਜਾ ਕੇ। ਫਿਰ ਲੱਲਾ ਐ ਨੂੰ। ਪਤਾ ਨੀ ਉਹਦਾ ਇੱਕ ਅੱਖਰ ਕਿੱਦਾਂ ਨੂੰ ਦਲੀਪ।
ਲੱਲਾ ਪਹਿਲੋਂ ਆਉਂਦਾ ਸੀਗਾ।
ਦਲੀਪ।
ਬਾਅਦ ਚ ਆਉਂਦਾ ਸੀ।
ਦ- ਦਲੀਪ ਸਿੰਘ ਸੀ।
ਇਹ ਪੁਰਾਣੀਆਂ ਗੱਲਾਂ ਲੈ ਕੇ ਬੈਠੇ ਅੱਜ ਸੁਣੋ ਤੁਸੀਂ ਇਹਨਾਂ ਦੀਆਂ। ਬੜੇ ਦਿਨਾਂ ਬਾਅਦ ਵਲੌਗ ਆਊਗਾ ਅੱਜ।
ਨੀ ਦੱਦਾ ਪਹਿਲੋਂ ਦੱਦਾ ਪੱਪੇ ਨੂੰ ਸਿਹਾਰੀ ਲੱਲਾ ਦਪੀਲ।
ਦਪੀਲ।
ਇਹ ਪੰਜਾਬੀ ਵੇਖ ਲਓ ਇਹਦੀ। ਫੇਰ ਬੋਲਦਾ ਮਾਂ ਬੋਲੀ ਪੰਜਾਬੀ ਨਹੀਂ ਆਉਂਦੀ।
ਦਲੀਪ ਹੀ।
ਉਹ ਦੱਸਿਆ ਪੀਪਾ ਕੋ ਕਹਿੰਦੇ ਹਲ ਪੀਪਾ।
ਨਾ।
ਦਲੀਪ ਦਲੀਪ ਸਿੰਘ
ਉਹਦਾ
ਆ ਇਹਨਾਂ ਨੂੰ ਪੀ- ਨਾ ਵੀ ਫਿਰ ਵੀ ਕਿਤੇ ਆ ਇੱਥੇ ਫੋਨ ਲਾਈ ਮਾੜਾ ਜਿਹਾ ਮੇਰੇ ਇਹਦੇ ਤਾਏ ਭੀਪੇ ਦਾ ਉਹ ਬੋਲੂਗਾ ਉਸੇ
ਲਾਓ।
ਫੋਨ ਕਿੱਥੋਂ ਲਾਉਣਾ ਪੀਪੇ ਦਾ?
ਉਹ ਲਾਉਣਗੇ ਫੇਰ ਸਰਦਾਰ ਜੀ।
ਹੋਰ ਪੀਪੇ ਹੁਣ ਲਾ ਅਸੀਂ ਕਿੱਥੋਂ ਲਾਵਾਂਗੇ?
ਪੀਪਾ ਪੀਪਾ ਤਲਵੰਡੀ ਉਹ ਇਧਰ ਮੈਂ ਉਹਨਾਂ ਦੇ ਘਰ ਹੀ ਬੈਠਾ ਤੇ ਪਤਾ ਨਹੀਂ ਉਹਦੀ ਘਰ ਦੀ ਨੇ ਉਹਨੇ ਉਹਦਾ ਫਿਰ ਕੱਟਿਆ ਮੈਂ
ਉਹ ਆਂਦਾ ਨਾ ਪੀਪਾ ਤਲਵੰਡੀ।
ਬੋਲਦੀ ਆ
ਕਹਿੰਦੇ ਕਿਉਂ ਕਹਿੰਦੇ?
ਦੋ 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 ਚ ਪਾਉਣਾ
ਚੇਤਾ ਭੁੱਲ ਗਿਆ ਕਹਿੰਦੇ ਤਲਵੰਡੀ ਪੀਪਾ।
ਵੱਖਰੇ
ਸਿੱਧਾ ਨਾਂ ਨਹੀਂ ਕੋਈ ਲੈਂਦਾ।
ਇੱਧਰ ਲੜਾਈ ਲੜਾਈ ਬਹੁਤ ਹੋਣ ਡਈ ਆ ਤੇ ਤੁਸੀਂ ਵੀ ਦੱਸਿਓ ਕਿ ਲੜਾਈ
ਹੁਣ ਸਰਦਾਰ ਜੀ ਬਾਘਾ ਬਾਰਡਰ ਅਟਾਰੀ ਬੰਦ ਕਰਤਾ ਆਹ ਬੰਦ ਕਰਤਾ। ਉਧਰ ਦੇ ਬੰਦੇ ਉਧਰ ਘੱਲਣ ਡੇ ਨੇ ਆਪਣੇ ਇੱਧਰ
ਉਹਨਾਂ ਨੇ ਬੰਦਰਗਾਹ ਬੰਦ ਕਰਾਤੀ ਜਾ ਕੇ। ਬੰਦਰਗਾਹ ਬੰਦ ਕਰਾਤੀ ਅਡਾਨੀ ਬੰਦ
ਆਹ ਬੰਦਰਗਾਹ ਬੰਦ ਕਰਤੀ ਜਿਹੜਾ ਉਹ ਜਿਹੜੀ ਸਮੁੰਦਰ ਵਾਲੀ ਉਹ ਵੀ।
हैप्पी वीडियो मेरी बनानी हम तो बोलते हैं कि ना ही लगे। पर ये दोनों भाई भाई बोल रहे हैं कि लड़ाई लग जाएगी।
ਮੈਂ ਸਾਡੇ ਆਖਿਆ
ਪੰਜਾਬੀਆਂ 'ਚ ਕੱਲੀ ਮੋਦੀ ਦੀ ਭੈਣ ਬੈਠੀ ਆ।
हम तो बदला तो जरूर लेंगे क्योंकि हमारे साथ में ना इंसाफी उधर चल गए वीडियो।
ਨਾ ਇਨਸਾਫੀ ਕਿਹੜੀ ਆ?
ਇਹ ਮੋਦੀ ਦੀ ਭਗਤ ਨਹੀਂ ਕਿਤੇ? ਮੋਦੀ ਦੀ ਭਗਤ
ਮੋਦੀ ਮੀਡੀਆ।
ਉਹ ਤਾਂ ਮੋਦੀ ਸਾਡੇ ਸ਼ਹਿਰ ਦਾ ਹੀ ਹੈ।
ਜਿਆਦਾ ਕਣਕੇ ਦਾ ਅਸਰ ਹੋ ਗਿਆ ਉਹ ਤਾਂ ਉਹ ਫੜਨ ਦਾ ਮੋਟਰਸਾਈਕਲ ਉਹਨੇ ਜਾ ਕੇ ਆਂਹਦਾ ਵੀ ਜਾ
ਇੱਥੇ ਤੁਸੀਂ ਪੈਣ ਨਹੀਂ ਦਿੱਤਾ। ਇੱਥੇ ਮੈਂ ਤੁਸੀਂ ਪੈਣ ਨਹੀਂ ਦਿੱਤਾ।
ਪਤਾ ਨਹੀਂ ਕਿੱਦਾਂ ਯਾਰ ਤੁਸੀਂ ਪਿੰਡ 'ਚ ਰਹਿੰਦੇ ਜੇ ਹਨਾ?
ਕਿਉਂ? ਪਿੰਡ ਪਾਣਾ ਨਹੀਂ ਸਾਨੂੰ ਨਹੀਂ ਲੱਗਦੀ।
ਪਰ ਘੁਟਨ ਜੀ ਹੈ ਨਾ ਲੱਗਦੀ ਐ ਅਜੀਬ ਜਿਹਾ ਲੱਗਦਾ।
ਉਹ ਆਦਤ ਜੀ ਪੈ ਗਈ ਹੈ।
ਤੁਹਾਨੂੰ ਸ਼ਹਿਰ
ਗਲੀਆਂ ਦੇ ਵਿੱਚ ਵੜੀ ਜਾਓ ਵੜੀ ਜਾਓ ਵੜੀ ਜਾਓ ਘਰ ਦੇ ਵਿੱਚ ਕਿੱਦਾਂ ਹਨਾ ਬਾਹਰ?
ਬਾਹਰ ਵੀ ਨਿਕਲਦੇ।
ਬਾਹਰ ਘਰਾਂ 'ਚ ਜਾਂਦੇ ਹੋਵੋਗੇ ਬਾਹਰ ਮਤਲਬ ਇਦਾਂ
ਇੱਥੇ ਕਿਹੜੇ ਗਾਰਡਨ ਹੈ ਇੱਥੇ ਪਹਿਲੇ ਹੀ ਆ।
ਚੱਲ ਚੱਲੇ ਜੇ? ਕਿੱਥੇ?
ਹੁਨਰ
ਕਿੱਧਰੋਂ ਚੱਲਣੇ ਆ?
ਗਰਨੇਟ ਵੇਖਣ ਚੱਲਿਆ ਈ।
ਧਿਆਨ ਨਾਲ ਜਾਇਓ ਕਿਤੇ ਜ਼ਿਆਦੇ।
ਸੁੱਕਾ ਕੰਮ ਨਹੀਂ ਜਾਣਾ ਮੈਂ ਨਾ ਖਰੀਦ ਕੇ ਫਿਰ ਬੱਕਰੀਆਂ। ਐਰਕਾ ਚੱਲਣਾ ਹੀ ਚੱਲਣਾ।
ਯਾਰ ਕਿ ਮੈਨੂੰ ਲੱਗਦਾ ਉੱਥੇ ਖਾਧਾ ਕੀ ਆ? ਕੜਾਹ ਨਹੀਂ ਪਚਣ ਡਿਆ ਲੱਗਦਾ।
ਆਹੋ।
ਹੈ?
ਕੜਾਹ ਪਕਾ ਬ੍ਰੈਡ ਪਕੌੜੇ।
ਮਾਮਾ ਜੀ।
ਜਦੋਂ ਬਾਹਰ ਚੱਲੇ ਨਾ ਕੱਸ ਕੇ ਬੰਨ ਲੈਣਾ ਪੂਰੀ ਫੈਮਿਲੀ
ਇਹ ਚਲਾਉਣੇ।
ਸਾਰੀ ਫੈਮਿਲੀ ਨੂੰ ਕੱਸ ਕੇ ਬੰਨ ਲੈਣਾ ਨਹੀਂ ਲੈਣਾ।
ਪਾਕਿਸਤਾਨ ਵਾਲੇ ਵਿਖਾਲਾ ਵਿਖਾ ਦੇ ਹੈ ਨਹੀਂ ਕੋਈ ਹੈ ਨਹੀਂ ਕਰਨਗੇ ਪੂਰਾ ਪ੍ਰੋਗਰਾਮ।
ਪ੍ਰੋਗਰਾਮ। ਲਓ ਜੀ ਇੱਥੇ ਆਪਾਂ ਵੀ ਕਰਾ ਲਿਆ ਫੋਟੋ ਸ਼ੂਟ ਹੁਣ ਇਹ ਡਈਆਂ ਰਬਾਬ ਦੇ ਨਾਲ। ਤੇ ਗੁੱਤ ਦਾ ਸਟਾਈਲ ਚੈੱਕ ਕਰੋ ਇਹਦਾ। ਸਟਾਈਲ ਹੀ ਬੜੇ ਆ ਤੇ ਰਬੜ ਬੈਂਡ ਬਹੁਤ ਪਾਏ ਕਲਰਫੁੱਲ ਇੱਧਰ ਦੋ ਇੱਧਰ ਪਾਗਲ। ਇਹਨੇ ਬਾਜੀ ਬੂਜੀ ਪਵਾ ਲੈਣੀ ਆ। ਆਂਦਾ ਗੇਅਰ ਪਾ ਦਾ। ਉਹ ਆਂਦਾ ਗੇਅਰ ਪਾ ਦਾ।
ਗੇਅਰ ਗੂਰ ਉਹਨਾਂ ਕੋ ਕਿੱਥੇ ਪੈਣੇ ਖੁਰਾਕਾਂ ਹੀ ਨਹੀਂ ਹੈਗੀਆਂ ਤੇ।
ਲਓ ਜੀ ਇੱਧਰ ਹੋ ਚੁੱਕੀ ਆ ਗੱਡੀ ਸਟਾਰਟ ਤੇ ਹੁਣ ਅਸੀਂ ਜਾਣਾ ਹੈ ਘਰ ਨੂੰ।
ਨਹੀਂ ਪੇਪਰ ਕੱਚੇ ਫਿਰ ਵੀ ਪੇਪਰ ਹੋ ਗਏ ਛੁੱਟੀਆਂ ਹੋਣੀਆਂ ਵਾ।
ਕਹਿਣਾ ਆ ਜਿਓ ਮੇਲੇ ਤੇ ਬਾਬੇ ਰਾਮ ਪ੍ਰਸਾਦ ਮੈਂ ਕਿਹਾ ਮੇਲੇ ਤੇ ਆਇਓ। ਹੈਪੀ ਤੂੰ ਵੀ ਆਈ ਪੁੱਤ।
ਆ ਇਦਾਂ ਦੇ ਸੂਟ ਲਈ ਆਈ ਦੋ ਤਿੰਨ
ਤਰੀਕ ਨੂੰ।
ਮਾਂ ਲੈ ਆਈ ਕੋਈ ਗੱਲ ਨਹੀਂ ਹਾਂ ਮਿਲ ਜਾਂਦੇ ਆ।
ਤੁਹਾਡੇ ਸਾਈਜ਼ਾਂ ਦੇ ਹੈਗੇ ਆ।
ਕਿੰਨੇ ਚਾਹੀਦੇ ਰਾਜੇ ਸੂਟ? ਇਦਾਂ ਦੇ ਸੂਟ ਮੇਲੇ
ਦੱਸ ਦੇ।
ਇੱਕ ਦੋ
ਇੱਕ ਉਹ ਤੇਰੀ ਵਹੁਟੀ ਦਾ ਇੱਕ ਇਹਦਾ ਇੱਕ ਉਹਦਾ ਇੱਕ ਮੇਰਾ।
ਚੱਲ ਲੈ ਆਈ ਹੈਪੀ ਲੈ ਆਈ।
ਤੇ ਉਹ ਦੂਜੀ ਸੁੱਖੀ।
ਸੁੱਖੀ ਨੇ ਨੀ ਆਉਣਾ।
ਅੱਛਾ। ਚਾਰ ਹੀ
ਇਕੱਠੇ ਪਾ ਲਾ
ਤੇ ਇਹਨੇ ਵੀ ਨਹੀਂ ਆਉਣਾ।
ਨਹੀਂ ਹੁਣ ਤਾਂ 10 12 ਦਿਨ ਵਾਸਤੇ ਲੱਗਣਾ ਤੂੰ ਆਪੇ
ਉਹਨੇ ਉਹਨੇ ਇੱਕੋ ਜਿਹੇ ਸੂਟ ਪਾਏ। ਗੱਲ ਸੁਣ।
ਚਲੋ ਠੀਕ ਹੋਈ ਆ।
ਇਹ ਤਾਂ ਵਿਚਾਰੀ ਗੱਜੜੀ ਆ ਦਾ ਮੇਰਾ ਸ਼ੇਰ ਹੋਇਆ ਠੀਕ।
ਓਏ ਇਹਦੇ ਨਾਲ ਆਖੀ ਜਾਵੇ ਵਿਆਹ ਕਿਹਦਾ ਵੇਖ ਕੇ ਆਈ ਹੈ ਬੌਂਦਲੀ ਜੀ ਕਿਤੇ ਤੁਰੀ।
ਮੈਂ ਕਿਹਾ ਮੈਂ ਤੇ ਕੋਈ ਵਿਆਹ ਦਾ ਨਾਂ ਨਹੀਂ ਤੂੰ ਆਪੇ
ਯਾਰ ਇਹ ਕਹਿ ਦਿੰਦੇ ਲੋਕੀ ਆਉ ਜੇ ਕੋਈ ਵੇਲਾ ਘੜੀ ਹੁੰਦਾ ਵਾ ਬੰਦੇ ਦੀ ਜਿਹੜੀ ਜ਼ਿੰਦਗੀ ਆ ਨਾ ਇਹ ਡਾਵਾਂ ਡੋਲ ਹੋਣ ਚ ਪਤਾ ਨਹੀਂ ਲੱਗਦਾ।
ਵਾਕਿਆ
ਤੇ ਇਹ ਬੰਦੇ ਨੂੰ ਕਦੀ ਕਦੀ ਹੰਕਾਰ ਨਹੀਂ ਕਰਨਾ ਚਾਹੀਦਾ ਵੀ ਮੈਂ ਬੜਾ ਜੇ ਐਉਂ ਆ ਮੈਨੂੰ ਕੁਝ ਹੋ ਹੀ ਨਹੀਂ ਸਕਦਾ।
ਸਮੇਂ ਦਾ ਕੋਈ ਪਤਾ ਹੁੰਦਾ ਬੰਦੇ ਦਾ ਤਾਂ ਉਦਾਂ ਵੀ
ਸਹੀ ਗੱਲ ਆ ਬੰਦੇ ਅੱਖਾਂ ਸਾਹਮਣੇ ਹੁੰਦਾ ਜੋ ਵੀ ਹੁੰਦਾ।
ਹਾਂ ਵਿਚਾਰੀ ਦਾ।
ਦੁਨੀਆ ਲੱਖ ਮਾੜਾ ਕਹਿ ਲੇ ਪਰ ਅੱਖਾਂ ਸਾਹਮਣੇ ਹੁੰਦਾ ਜੋ ਹੁੰਦਾ। ਪਰਮਾਤਮਾ ਕਹਿੰਦਾ ਤੂੰ ਇੱਥੇ ਵੇਖ। ਇਹ ਚੀਜ਼ ਹੈਗੀ ਆ।
ਗੋਬੀ ਜੀ ਵੀਡੀਓ ਬਣ ਗਈ।
ਗੋਪੀ ਤੂੰ ਬੋਬੀ ਨਾਲ ਹੀ ਲਾ ਲਾ ਦਿਹਾੜੀਆਂ।
ਚੱਲੇ ਬਾਕੀ ਕੋਈ ਨਹੀਂ।
ਉਹ ਕਰੀਦੀ ਆ
ਉਹ ਨਹੀਂ ਚੱਲਦਾ ਸਾਡਾ ਜਿੰਨਾ ਚਿਰ ਬਾਬਾ ਬੈਠਾ ਨਾ ਡਾਂਗ ਵਾਲਾ ਉੱਥੋਂ ਤੱਕ ਗੋਲਾ ਕੀ ਉੱਥੋਂ ਤੱਕ ਬੰਬ ਨਹੀਂ ਆ ਸਕਦਾ। ਇੰਨਾ ਯਕੀਨ ਆ।
ਮੈਂ ਤਾਂ ਕਹਿੰਦੀ ਪਾਕਿਸਤਾਨ ਸੁੱਟ ਰਿਹਾ ਸੀ ਤੂੰ ਗੋਲਾ ਜਿਹਾ ਸੁੱਟ ਹੀ ਦੇਣਾ ਚਾਹੁੰਦਾ
ਉਹਦਾ ਵੀ
ਪਾਕਿਸਤਾਨ ਮਾਨੇ ਨਾ ਮਾਣੇ ਬਾਹਰ
ਉਹਦਾ ਹੀ ਖਤਰੇ ਦੀ ਪੱਗ ਬੱਧੀ ਤੇ ਨਾਲ।
ਨਹੀਂ ਉਹਦਾ ਵੀ ਕੁਛ ਹੋਵੇ ਨਾ ਹੋਵੇ ਮਾਮੇ ਦੇ
ਇਹਨੇ ਗੋਲਾ
ਚਲੋ ਉਹਨੇ ਮੋੜਨੀ ਗੱਡੀ
ਚਲੋ ਚਲੋ ਉਹ ਪਾਣੀ ਲੈਣ ਗਈ।
ਇਹਦੇ ਪਰੌਣੇ ਨਹੀਂ ਨਿਕਲਦੇ। ਆ ਗੱਡੇ ਦੇ
ਮਹਾ ਹੀ ਕੱਢੀ ਦੇ।
ਹੈਪੀ ਵੀਡੀਓ ਦੇ ਕੋਲ
ਨਾ ਨਾ ਸ਼ਹਿਰ ਜਾਣਾ।
ਬਸ ਉਹ ਟੇਬਲ ਤੇ ਪਿਆ ਜੇ।
ਜਾ ਲੈ ਗਿਆ।
ਕੀ ਕੱਢਿਆ?
ਪਰਸ ਹੀ ਮੇਰਾ।
ਆ ਥੋੜਾ ਚਲੋ ਰਹਿਣ ਦੋ ਉਧਰ
ਸਾਢੇ ਕੁ ਤਿੰਨ ਲੱਖ ਰੁਪਏ ਭਰ ਦੇਣਾ
ਤੁਹਾਡੀ ਗੱਡੀ ਚ ਰੱਖਦੇ ਆ, ਹਾਂ। ਬਾਕੀ ਹਲੇ ਸਬਜ਼ੀਆਂ ਕਰੇਲੇ ਕਰੂਲੇ ਕਾਲੀਆਂ ਤੋਂ
ਲੱਭ ਗਿਆ। ਇਹ ਲੈ
ਨਹੀਂ ਛੁੱਟੀ ਨਹੀਂ ਹੈਗੀ ਯਾਰ ਅੱਜ ਵੀ ਤੁਸੀਂ ਕਿਹੜੇ ਆਉਂਦੇ ਜੇ ਤੁਸੀਂ ਆ ਜਾਓ ਤੁਹਾਨੂੰ ਕਿਹੜਾ ਰਾਹ ਨਹੀਂ ਆਉਂਦਾ ਯਾਰ।
ਆ ਜਾਓ ਪ੍ਰਭ।
ਜੇ ਤੂੰ ਏਦਾਂ ਕਹਿੰਦੀ ਹੈ ਨਾ ਉਦੋਂ ਪਾਸਾ ਨਹੀਂ ਆਉਣ ਨੂੰ ਜੀ ਕਰਦਾ।
ਹੈਗਾ ਕਿੱਧਰ ਨੂੰ ਰਾਹ ਵੈਸੇ?
ਬੰਦਾ ਪਿਆਰ ਨਾਲ ਕਵੇ ਆ ਤੁਸੀਂ ਕਿਹੜਾ ਹੁੰਦੇ ਤੁਸੀਂ ਕਿਹੜਾ ਹੁੰਦੇ
ਤੁਸੀਂ ਅੱਜ ਦੇ ਕਹਿਣ ਦੇ
ਕੁੜੀ ਫਿਰ ਵੀ ਵਿਚਾਰੀ ਹੋਮ ਦੀ ਦੋ ਤਿੰਨ ਵਾਰੀ ਵਿਚਾਰੀ।
ਨਹੀਂ ਆ ਵੇ ਪ੍ਰਭ ਆਖਣ ਮਾਸੜ ਜੀ ਆਉਣਾ।
ਆਹੋ।
ਪਿਆਰ ਨਾਲ ਕਹਿਣ ਡਿਆ।
ਕਹਿੰਦੇ ਪ੍ਰਭ।
ਪਿਆਰ ਨਾਲ ਕਹਿਣ
ਨਹੀਂ ਨਹੀਂ ਇਹਨੇ ਕਹਿਣਾ ਜਦੋਂ ਕੋਈ ਤੱਪੜ ਤੁੱਪੜ ਸੀਨ ਵਾਲਾ ਹੋਇਆ ਇਹਦਾ।
ਪੀਣ ਵਾਲੇ ਹੀ ਆ ਜਿਓ।
ਨਹੀਂ ਉਹ ਕੀ ਲਾਇਆ ਸਾਹਮਣੇ?
ਇਹ ਖੀਰੇ ਖੀਰੇ ਇਹਨਾਂ ਚਾਚੇ ਬੰਨਣ।
ਚਲੋ ਫਿਰ ਚਲੋ ਠੀਕ ਜੇ। ਚੰਗਾ। ਧਿਆਨ ਰੱਖਿਓ ਹੁਣ ਬੰਬ ਚੰਗਾ।
ਇਹ ਆਪ ਰੱਖਿਆ।
ਬੰਬ
ਤੇਰੇ ਕੋਲ ਨਹੀਂ ਸੁੱਟਣਾ ਆਪਾਂ।
ਬੰਦੇ ਮੁੰਦੇ ਲੋਕ ਜਾਂਦੇ।
ਭੈਣੇ ਕਿੱਥੇ ਸੁੱਟ ਦਿੱਤਾ?
ਚਲੋ ਰਹਿੰਦੇ ਨਹੀਂ ਨਾ ਹੱਥ ਜੋ ਸਿੱਧਰੀ ਆ ਜਾਂਦੀ
ਯਾਰ ਮਾਮਾ ਜੀ ਬੰਬ ਦਾ ਧਿਆਨ ਰੱਖਿਓ। ਕੋਈ ਨਹੀਂ ਲੈ
ਚੁੱਪ ਚੁੱਪ ਬੋਲੋ।
ਤੁਹਾਡੇ ਕੋਲ ਨਹੀਂ ਰਹਿਣਾ। ਲੈ ਤੈਨੂੰ ਚੋਕਲੇਟ ਲੈ ਕੇ ਦੇਣੀ ਵੱਡੀ ਜੀ। ਤੇਰੀ ਜਿਹੜੀ ਚੋਕਲੇਟ ਲੈ ਕੇ
ਲੈ। ਹੁਣੇ ਕਰਾਉਂਦੀ ਆ। ਚਲੋ ਠੀਕ ਹੈ।
ਨਹੀਂ ਆ ਜਾਂਗੇ ਕੋਈ ਨਹੀਂ ਕਿਸੇ ਦਾ।
ਇਹ ਕੌਣ ਹੈ ਦੀਦੀ?
ਗਾਇਸ।
ਦੀਦੀ ਨੇ ਦਿੱਤੀ ਤਾਂ ਤੈਨੂੰ ਕਿਸ ਕਰ ਦੋ।